ਅੱਜ ਪੂਰੀ ਦੁਨੀਆ ਵਿੱਚ 15 ਅਗਸਤ ਆਜ਼ਾਦੀ ਦਾ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ। ਨਗਰ ਕੌਂਸਲ ਫਿਲੌਰ ਵਿੱਚ ਵੀ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਸਲਾਮੀ ਦਿੱਤੀ ਗਈ, ਪਰ ਕੋਈ ਵੀ ਪੁਲਿਸ ਦੀ ਟੁਕੜੀ ਝੰਡੇ ਨੂੰ ਸਲਾਮੀ ਦੇਣ ਲਈ ਨਹੀਂ ਪਹੁੰਚੀ। ਉਹਨਾਂ ਨੇ ਕਿਹਾ ਕਿ ਜਦੋਂ ਤੋਂ ਨਗਰ ਕੌਂਸਲ ਫਿਲੌਰ ਵਿਖੇ ਤਿਰੰਗਾ ਲਹਿਰਾਇਆ ਜਾ ਰਿਹਾ ਹੈ, ਉਦੋਂ ਤੋਂ ਹੀ ਨਗਰ ਕੌਂਸਲ ਫਿਲੌਰ ਆ ਕੇ ਫਿਲੌਰ ਪੁਲਿਸ ਦੇ ਜਵਾਨ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਆ ਰਹੇ ਹਨ, ਪਰ ਅੱਜ ਕੋਈ ਵੀ ਤਿਰੰਗੇ ਝੰਡੇ ਨੂੰ ਸਲਾਮੀ ਦੇਣ ਲਈ ਨਹੀਂ ਪਹੁੰਚਿਆ, ਜਿਸ ਕਾਰਨ ਸਮੂਹ ਮੈਂਬਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜੋ ਨਗਰ ਕੌਂਸਲ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਰੱਖੀਆਂ ਗਈਆਂ ਹਨ, ਉਹਨਾਂ ਦੇ ਕਰਮਚਾਰੀਆਂ ਵੱਲੋਂ ਹੀ ਤਿਰੰਗੇ ਝੰਡੇ ਨੂੰ ਸਲਾਮੀ ਦੇ ਕੇ 15 ਅਗਸਤ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ। ਇਸ ਮੌਕੇ ਪ੍ਰਧਾਨ ਮਹਿੰਦਰਪਾਲ ਚੁੰਬਰ ਤੋਂ ਇਲਾਵਾ ਰੌਕਸੀ, ਕੌਂਸਲਰ ਰਾਜਕੁਮਾਰ ਸੰਧੂ, ਜਸਪਾਲ ਗਿੰਡਾ, ਪਰਮਜੀਤ ਭਾਰਤੀ, ਪੰਮਾ ਕੌਂਸਲਰ ਪਤੀ ਲਖਵਿੰਦਰ ਲੱਖੂ ਤੇ ਰਵੀ ਸਰੋਏ ਨੇ ਐਸਡੀਐਮ ਅਮਨਪਾਲ ਸਿੰਘ ਅਹੂਜਾ ਨੂੰ ਮਿਲ ਕੇ ਆਪਣਾ ਰੋਸ ਜ਼ਾਹਿਰ ਕੀਤਾ ਅਤੇ ਇਸ ਤੇ ਵਿਭਾਗੀ ਕਾਰਵਾਈ ਕਰਨ ਦੀ ਮੰਗ ਰੱਖੀ। ਫਿਲੌਰ ਤੋਂ ਕਰਮਵੀਰ ਸਿੰਘ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਅੱਜ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਰੀਆਂ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅਸੀਂ 1998 ਤੋਂ ਲਗਾਤਾਰ ਇੱਥੇ ਕੌਂਸਲਰ ਚੁਣੇ ਆ ਰਹੇ ਹਾਂ। ਜਦੋਂ ਵੀ ਨਗਰ ਕੌਂਸਲ ਫਿਲੌਰ ਵਿਖੇ 26 ਜਨਵਰੀ ਜਾਂ 15 ਅਗਸਤ ਝੰਡਾ ਚੜ੍ਹਦਾ ਆ, ਤਾਂ ਉਹ ਟਾਈਮ ਟੂ ਟਾਈਮ ਚੜ੍ਹਦਾ ਆ, ਕਦੀ ਲੇਟ ਨਹੀਂ ਹੁੰਦੀ। ਅੱਜ ਜਿਹੜਾ ਝੰਡੇ ਦਾ ਟਾਈਮ ਰਾਈਟ ਸਾਡਾ ਨਗਰ ਕੌਂਸਲ ਫਿਲੌਰ ਦਾ 8 ਵਜੇ ਸੀ, ਜਦੋਂ ਕਿ ਹਰ 26 ਜਨਵਰੀ ਜਾਂ 15 ਅਗਸਤ ਨੂੰ ਜਿਹੜੀ ਆ ਸਲਾਮੀ ਝੰਡੇ, ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਲੀ ਫੋਰਸ ਵਾ, ਉਹ ਸਮੇਂ ਸਿਰ ਪਹੁੰਚਦੀ ਆ। ਅੱਜ ਸਾਡੇ ਦਫ਼ਤਰ ਦੇ ਵਿੱਚ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੋਈ ਵੀ ਟੀਮ ਇੱਥੇ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਸਤੇ ਨਹੀਂ ਪਹੁੰਚੀ। ਸਾਨੂੰ ਇਸ ਗੱਲ ਦਾ ਬੜਾ ਰੋਹ ਆ ਸਾਰਿਆਂ ਨੂੰ, ਤੇ ਇਸ ਕਰਕੇ ਇਹਦੀ ਜੇ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਅਫਸਰਾਂ ਦੀ ਇੱਥੇ ਅਣਗਹਿਲੀ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਤੁਹਾਨੂੰ, ਇਹਨਾਂ ਨੂੰ ਪਤਾ ਨਹੀਂ ਆ ਵੀ ਅੱਗੇ?
ਪਤਾ ਸਭ ਕੁਛ ਹੈ ਜੀ, ਪਤਾ ਕੋਈ ਸਾਡੇ ਕੋਲ ਲਿਖਤੀ ਰੂਪ ਨਹੀਂ ਜਾਂਦਾ ਅੱਗੇ। ਮੇਰੇ ਕੋਲ ਅੱਜ 4-5 ਦਿਨ ਪਹਿਲਾਂ ਗੁਰਾਇਆਂ ਤੋਂ ਕੋਈ ਏਐਸਆਈ ਦਿਲਬਾਗ ਸਿੰਘ ਨੇ ਗੱਲ ਕੀਤੀ ਆ ਕਿ ਤੁਹਾਡੇ ਝੰਡਾ ਕਿੰਨੇ ਵਜੇ ਚੜ੍ਹਨਾ? ਮੈਂ ਕਿਹਾ ਜੀ 8 ਵਜੇ, ਇੱਥੇ ਮੈਂ ਚੜਾਉਣਾ ਆ, ਇੱਧਰ ਸਾਡੇ ਐਸਡੀਐਮ ਸਾਹਿਬ ਨੇ ਚੜਾਉਣਾ ਆ। ਅੱਗੇ ਕਾਰਵਾਈ ਸਰਕਾਰ ਤੋਂ ਮੰਗ ਕਰਾਂਗੇ, ਜਿਨ੍ਹਾਂ ਨੇ ਅੱਜ ਅਣਗਹਿਲੀ ਕੀਤੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।